ਦਾ ਹੱਲ ਲੁਕਿਆ ਹੈ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਖਾਸ ਕਰਕੇ ਉਹ ਭੈਣ ਭਰਾ ਜੋ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪ੍ਰੇਸ਼ਾਨ ਰਹਿੰਦੇ ਆ, ਜੋ ਕਹਿੰਦੇ ਆ ਵੀ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਪਰੇਸ਼ਾਨੀਆਂ, ਮੁਸ਼ਕਲਾਂ, ਚਿੰਤਾਵਾਂ ਦਾ ਕੋਈ ਹੱਲ ਨਹੀਂ ਮਿਲ ਰਿਹਾ, ਉਹ ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਸਭ ਦਾਤਾਂ ਦੇ ਮਾਲਕ ਆ ਅਤੇ ਨਾ ਹੀ ਉਹ ਦੇਣ ਲੱਗਿਆਂ ਦੇਰ ਕਰਦੇ ਆ। ਬਸ ਸਾਨੂੰ ਮੰਗਣਾ ਨਹੀਂ ਆਉਂਦਾ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਜੋ ਮੰਗੋ ਮਿਲ ਜਾਂਦਾ ਏ। ਕਿਸੇ ਨੂੰ ਧੀ ਚਾਹੀਦੀ ਆ, ਕਿਸੇ ਨੂੰ ਪੁੱਤ ਚਾਹੀਦਾ, ਪੈਸਾ ਚਾਹੀਦਾ ਏ, ਸਰੀਰ ਨੂੰ ਕੋਈ ਦੁੱਖ ਰੋਗ ਲੱਗਿਆ ਏ, ਮਤਲਬ ਜੋ ਵੀ ਸਾਡੇ ਮਨ ਦੀ ਇੱਛਾ ਹੋਵੇ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਇੱਛਾਵਾਂ ਨੂੰ ਪੂਰੀਆਂ ਕਰ ਦਿੰਦੇ ਆ। ਪਰ ਮਨੁੱਖੀ ਸੁਭਾਅ ਏ, ਮਨੁੱਖ ਨੂੰ ਜਦੋਂ ਵੀ ਕੋਈ ਚੀਜ਼ ਪ੍ਰਾਪਤ ਹੁੰਦੀ ਆ ਤਾਂ ਮਨੁੱਖ ਕਹਿੰਦਾ ਵੀ ਇਹ ਚੀਜ਼ ਮੈਂ ਆਪਣੀ ਸਿਆਣਪ, ਆਪਣੀ ਚਤੁਰਾਈ, ਆਪਣੀ ਮਿਹਨਤ ਕਰਕੇ ਪ੍ਰਾਪਤ ਕੀਤੀ ਆ। ਪਰ ਜਦੋਂ ਕੋਈ ਚੀਜ਼ ਨਹੀਂ ਮਿਲਦੀ ਜਾਂ ਮਿਲਣ ਦੇ ਵਿੱਚ ਦੇਰੀ ਹੋ ਜਾਂਦੀ ਆ, ਫਿਰ ਉਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਜਾਂਦਾ ਹੈ ਕਿ ਇਹ ਚੀਜ਼ ਮੈਨੂੰ ਰੱਬ ਨੇ ਨਹੀਂ ਦਿੱਤੀ। ਮਤਲਬ ਮਨੁੱਖ ਆਪਣੀ ਹੀ ਗੱਲ ਤੇ ਨਹੀਂ ਟਿਕਦਾ। ਇੱਕ ਪਾਸੇ ਕਹਿੰਦਾ ਕਿ ਜੋ ਕੁਝ ਮੈਨੂੰ ਮਿਲ ਰਿਹਾ ਹੈ ਉਹ ਮੇਰੀ ਸਿਆਣਪ, ਮੇਰੀ ਚਤੁਰਾਈ, ਮੇਰੀ ਮਿਹਨਤ, ਤੇ ਦੂਜੇ ਪਾਸੇ ਜਦੋਂ ਕੋਈ ਚੀਜ਼ ਨੂੰ ਉਹ ਪ੍ਰਾਪਤ ਨਹੀਂ ਕਰ ਪਾਉਂਦਾ, ਚੀਜ਼ ਕੋਈ ਨਹੀਂ ਮਿਲਦੀ, ਉਦੋਂ ਕਹਿੰਦਾ ਮੈਨੂੰ ਰੱਬ ਨੇ ਨਹੀਂ ਦਿੱਤੀ। ਪਰ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਵੀ ਉਹ ਸਤਿਗੁਰ ਸੱਚੇ ਪਾਤਸ਼ਾਹ ਉਹ ਸਭ ਦਾਤਾਂ ਦੇ ਮਾਲਕ ਆ, ਸਭ ਕੁਝ ਉਹਨਾਂ ਦੇ ਘਰ ਦੇ ਵਿੱਚ ਆ ਅਤੇ ਨਾ ਹੀ ਉਹ ਆਪਣੇ ਬੱਚਿਆਂ ਨੂੰ ਦੇਣ ਲੱਗਿਆ ਦੇਰੀ ਕਰਦੇ ਆ। ਬਸ ਉਹੀ ਚੀਜ਼ਾਂ ਸਾਨੂੰ ਨਹੀਂ ਮਿਲਦੀਆਂ ਜੋ ਚੀਜ਼ਾਂ ਸਾਡੇ ਲਈ ਠੀਕ ਨਹੀਂ ਹੁੰਦੀਆਂ। ਜਿਵੇਂ ਦੁਨਿਆਵੀ ਮਾਂ-ਬਾਪ ਆਪਣੇ ਬੱਚੇ ਨੂੰ ਉਹ ਚੀਜ਼ ਕਦੇ ਨਹੀਂ ਲੈ ਕੇ ਦਿੰਦੇ ਜਿਹੜੀ ਚੀਜ਼ ਆਪਣੇ ਬੱਚੇ ਦੇ ਲਈ ਨੁਕਸਾਨਦੇਹ ਹੋਵੇ। ਹੁਣ ਛੋਟੇ ਬੱਚਿਆਂ ਨੂੰ ਅੱਗ ਨਾਲ ਖੇਡਣਾ ਕਿੰਨਾ ਚੰਗਾ ਲੱਗਦਾ, ਕਿਸੇ ਤਿੱਖੀ ਚੀਜ਼ ਦੇ ਨਾਲ, ਚਾਕੂ ਦੇ ਨਾਲ, ਛੁਰੀ ਦੇ ਨਾਲ ਖੇਡਣਾ ਕਿੰਨਾ ਚੰਗਾ ਲੱਗਦਾ। ਪਰ ਮਾਂ-ਬਾਪ ਨੂੰ ਪਤਾ ਹੈ ਨਾ ਕਿ ਇਹ ਚੀਜ਼ਾਂ ਮੇਰੇ ਬੱਚੇ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਇਸ ਕਰਕੇ ਮਾਂ-ਪਿਓ ਆਪਣੇ ਬੱਚੇ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰੱਖਦੇ ਆ। ਬੱਚਾ ਭਾਵੇਂ ਜਿੰਨੀ ਮਰਜ਼ੀ ਜਿੱਦ ਕਰੇ, ਰੋਈ ਜਾਵੇ, ਪਰ ਮਾਂ-ਬਾਪ ਨਹੀਂ ਲੈ ਕੇ ਦਿੰਦੇ, ਕਿਉਂਕਿ ਪਤਾ ਹੈ ਕਿ ਸਾਡੇ ਬੱਚੇ ਦਾ ਨੁਕਸਾਨ ਹੋਵੇਗਾ। ਬਸ ਉਸੇ ਹੀ ਤਰ੍ਹਾਂ ਸਾਡੇ ਪਰਮ ਪਿਤਾ ਪਰਮਾਤਮਾ ਸਤਿਗੁਰ ਸੱਚੇ ਪਾਤਸ਼ਾਹ ਉਹ ਸਭ ਜਾਣਦੇ ਆ, ਉਹਨਾਂ ਨੂੰ ਪਤਾ ਏ ਕਿ ਸਾਨੂੰ ਕਿਹੜੀ ਚੀਜ਼ ਕਦੋਂ ਚਾਹੀਦੀ ਹੈ, ਕਿਹੜੀ ਚੀਜ਼ ਸਾਡੇ ਫਾਇਦੇ ਦੇ ਲਈ ਆ, ਕਿਹੜੀ ਚੀਜ਼ ਸਾਡਾ ਨੁਕਸਾਨ ਕਰ ਸਕਦੀ ਆ। ਉਹ ਮਾਲਕ ਤੇ ਭਰੋਸਾ ਰੱਖਣਾ ਹੈ। ਉਹ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ। ਜਿਵੇਂ ਆਪਣੇ ਦੁਨਿਆਵੀ ਮਾਤਾ ਪਿਤਾ ਸਾਡੇ ਲੱਖਾਂ ਔਗਣ ਬਖਸ਼ ਦਿੰਦੇ ਆ, ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਗੁਨਾਹਾਂ ਤੇ ਪਰਦਾ ਪਾ ਲੈਂਦੇ ਆ। ਉਸੇ ਤਰ੍ਹਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਵੀ ਬੜੇ ਦਿਆਲੂ ਆ, ਸਾਡੇ ਕੀਤੇ ਹੋਏ ਗੁਨਾਹ ਗਲਤੀਆਂ ਨੂੰ ਮਾਫ ਕਰ ਦਿੰਦੇ ਆ, ਸਾਡੇ ਕੀਤੇ ਹੋਏ ਗੁਨਾਹਾਂ ਤੇ ਗਲਤੀਆਂ ਤੇ ਪਰਦਾ ਪਾ ਲੈਂਦੇ ਆ। ਬਸ ਸਾਡੇ ਢਹਿਣ ਦੀ ਦੇਰੀ ਆ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਬੰਦਿਆ ਤੇਰੇ ਢਹਿਣ 'ਚ ਦੇਰੀ ਹੋ ਸਕਦੀ ਆ, ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਣ ਲੱਗਿਆ ਦੇਰ ਨਹੀਂ ਕਰਦੇ, ਉਹ ਤਾਂ ਦਰ ਆਇਆਂ ਨੂੰ ਝੱਟ ਗਲ ਨਾਲ ਲਾ ਲੈਂਦੇ ਆ। ਬਸ ਸਾਡੀ ਭਾਵਨਾ, ਸਾਡਾ ਭਰੋਸਾ ਆਪਣੇ guru ਤੇ ਪੂਰਾ ਬਣ ਜਾਵੇ। ਜਿੱਦਣ ਸਾਡੀ ਭਾਵਨਾ ਭਰੋਸਾ guru ਤੇ ਬਣ ਗਿਆ, ਸਤਿਗੁਰ ਸੱਚੇ ਪਾਤਸ਼ਾਹ ਪਲ ਦੀ ਦੇਰੀ ਨਹੀਂ ਲਾਉਂਦੇ, ਬਖਸ਼ ਦਿੰਦੇ ਆ। ਉਹ ਮਾਲਕ ਦੀ ਮਿਹਰ ਭਰੀ ਨਜ਼ਰ ਹੋ ਜਾਂਦੀ ਆ ਤੇ ਜਿਹਨੂੰ ਮਾਲਕ ਦੀ ਮਿਹਰ ਭਰੀ ਨਜ਼ਰ ਮਿਲ ਗਈ, ਸਮਝੋ ਉਹਨੂੰ ਸਭ ਕੁਝ ਮਿਲ ਗਿਆ, ਉਹਦੇ ਸਾਰੇ ਦੁੱਖ ਕੱਟੇ ਗਏ। ਏਦਾਂ ਹੀ ਨਾ guru ਇਤਿਹਾਸ ਦੇ ਵਿੱਚ ਇੱਕ ਸਾਖੀ ਦਾ ਜ਼ਿਕਰ ਆਉਂਦਾ ਏ। ਕਹਿੰਦੇ ਮੇਰੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਗੋਇੰਦਵਾਲ ਸਾਹਿਬ ਵਿਖੇ ਬਿਰਾਜਮਾਨ ਨੇ। ਦੂਰੋਂ ਨੇੜਿਓਂ ਸੰਗਤਾਂ ਹਰ ਰੋਜ਼ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਤੇ ਕਹਿੰਦੇ ਇੱਕ ਵਾਰ ਕੁਝ ਸੰਗਤ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆ ਰਹੀ ਸੀ। ਰਸਤੇ ਦੇ ਵਿੱਚ ਭੁੱਖ ਲੱਗੀ, ਦੁਪਹਿਰ ਦਾ ਵੇਲਾ ਸੀ, ਤਾਂ ਜੋ ਉਹ ਸੰਗਤਾਂ ਦੇ ਵਿੱਚ ਜਥੇਦਾਰ ਇਹ ਸਾਰੀ ਸੰਗਤ ਨੂੰ ਲੈ ਕੇ ਆ ਰਿਹਾ ਸੀ, ਉਹ ਜਥੇਦਾਰ ਨੇ ਸਭ ਸੰਗਤਾਂ ਨੂੰ ਇੱਥੇ ਰੁਕਣ ਦੇ ਲਈ ਕਿਹਾ ਕਿਹਾ ਵੀ ਇੱਥੇ ਆਪਾਂ ਰੁਕ ਕੇ ਪ੍ਰਸ਼ਾਦਾ ਛਕ ਲੈਂਦੇ ਆ, ਨਾਲੇ ਕੁਝ ਦੇਰ ਆਰਾਮ ਕਰਾਂਗੇ, ਫਿਰ ਅੱਗੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਤੁਰਾਂਗੇ। ਸੋ ਕਹਿੰਦੇ ਸਾਰੀ ਸੰਗਤ ਉੱਥੇ ਰੁਕ ਗਈ। ਉਹ ਜਥੇਦਾਰ ਨਾਮ ਦਾ ਜਥੇਦਾਰ ਪਰ ਮਨ ਦਾ ਸੇਵਾਦਾਰ, ਕਹਿੰਦੇ ਬਹੁਤ ਉੱਚੀ ਸੁੱਚੀ ਭਾਵਨਾ ਵਾਲਾ, ਉਹਨੇ ਸਾਰੀ ਸੰਗਤ ਨੂੰ ਪੰਗਤ ਦੇ ਵਿੱਚ ਬਿਠਾ ਕੇ ਆਪਣੇ ਹੱਥੀਂ ਲੰਗਰ ਛਕਾਇਆ। ਕਹਿੰਦੇ ਜਦੋਂ ਪ੍ਰਸ਼ਾਦਾ ਵਰਤਾ ਰਿਹਾ ਤਾਂ ਉਹਦਾ ਧਿਆਨ ਇੱਕ ਦੂਰ ਬੈਠੇ ਆਦਮੀ ਤੇ ਪਿਆ ਜੋ ਮੂੰਹ ਲੁਕੋ ਕੇ ਬੈਠਾ ਸੀ। ਕਹਿੰਦੇ ਜਥੇਦਾਰ ਸਾਹਿਬ ਉਹ ਇਨਸਾਨ ਦੇ ਕੋਲ ਪਹੁੰਚੇ ਅਤੇ ਜਾ ਕੇ ਕਿਹਾ ਵੀ ਭਾਈ ਸਾਹਿਬ ਤੁਸੀਂ ਵੀ ਆ ਕੇ ਪ੍ਰਸ਼ਾਦਾ ਛਕ ਲਓ ਪੰਗਤ ਵਿੱਚ ਬੈਠ ਕੇ। ਕਹਿੰਦੇ ਜਦੋਂ ਉਹਨੇ ਆਪਣੇ ਮੁਖ ਤੋਂ ਕੱਪੜਾ ਲਾਹਿਆ ਤਾਂ ਉਹ ਤਾਂ ਇੱਕ ਰੋਗੀ ਸੀ, ਉਹਨੂੰ ਕੋਹੜ ਦਾ ਰੋਗ ਲੱਗਾ ਸੀ। ਕਹਿੰਦੇ ਉਹਨੂੰ ਉਹਦੇ ਬਾਰੇ ਪੁੱਛਿਆ ਤਾਂ ਉਹਨੇ ਦੱਸਿਆ ਵੀ ਮੇਰਾ ਨਾਮ ਪ੍ਰੇਮਾ ਹੈ, ਮੈਂ ਵੀ ਇੱਕ ਸਮੇਂ ਦਾ ਬਹੁਤ ਧਨਾਢ ਸਾਂ, ਬਹੁਤ ਪੈਸਾ ਸੀ ਮੇਰੇ ਕੋਲ, ਪਰ ਮੈਂ ਆਪਣਾ ਪੈਸਾ ਮਾੜੇ ਕੰਮਾਂ ਦੇ ਵਿੱਚ ਲਾ ਕੇ ਮਾੜੀਆਂ ਆਦਤਾਂ ਕਰਕੇ ਉਡਾ ਲਿਆ ਅਤੇ ਉਹ ਪੈਸੇ ਕਰਕੇ ਮੈਂ ਕਈ ਗਲਤ ਕੰਮ ਕੀਤੇ, ਕਈ ਗੁਨਾਹ ਕੀਤੇ, ਕਈ ਪਾਪ ਕੀਤੇ। ਹੁਣ ਉਹੀ ਗਲਤੀਆਂ, ਗੁਨਾਹ, ਪਾਪ ਮੇਰੇ ਸਰੀਰ ਵਿੱਚੋਂ ਨਿਕਲ ਰਹੇ ਆ ਇਹ ਕੋਹੜ ਦੇ ਰਾਹੀਂ। ਇਹ ਕਹਿ ਕੇ ਉੱਚੀ ਉੱਚੀ ਰੋਣ ਲੱਗਾ। ਕਹਿੰਦੇ ਜਥੇਦਾਰ ਸਾਹਿਬ ਨੇ ਕਿਹਾ ਵੀ ਰੋਵੋ ਨਾ, ਕੋਈ ਗੱਲ ਨਹੀਂ, ਆਓ ਪ੍ਰਸ਼ਾਦਾ ਛਕੋ। ਕਹਿੰਦੇ ਉਹ ਕਹਿਣ ਲੱਗਾ ਮੈਂ ਪ੍ਰਸ਼ਾਦਾ ਛਕਣ ਦੇ ਹਾਲਾਤ ਵਿੱਚ ਨਹੀਂ ਆ। ਤੇ ਕਹਿੰਦੇ ਜਥੇਦਾਰ ਸਾਹਿਬ ਨੇ ਆਪ ਰੋਟੀ ਲਿਆਂਦੀ, ਨਾਲ ਦਾਲ ਲਿਆਂਦੀ ਤੇ ਆਪਣੇ ਹੱਥੀਂ ਉਹ ਰੋਗੀ ਨੂੰ ਭੋਜਨ ਪ੍ਰਸ਼ਾਦਾ ਛਕਾਉਣਾ ਸ਼ੁਰੂ ਕਰ ਦਿੱਤਾ। ਮੁਖ ਰਾਹੀਂ ਬੋਲ ਰਹੇ ਨੇ ਸਤਿਨਾਮ ਵਾਹਿਗੁਰੂ ਤੇ ਹੱਥਾਂ ਦੇ ਨਾਲ ਬੁਰਕੀ ਤੋੜ ਤੋੜ ਕੇ ਖਵਾ ਰਹੇ ਨੇ। ਕਹਿੰਦੇ ਉਹ ਰੋਗੀ ਇਹ ਸਿੱਖ ਦੀ ਸੇਵਾ ਭਾਵਨਾ ਦੇਖ ਕੇ ਇਹਦੀ ਅੱਖਾਂ ਦੇ ਵਿੱਚੋਂ ਪਾਣੀ ਵਹਿ ਤੁਰਿਆ। ਕਹਿਣ ਲੱਗਾ, ਤੁਸੀਂ ਇਸ ਦੁਨੀਆ ਦੇ ਨਹੀਂ ਲੱਗਦੇ, ਕਿੱਥੋਂ ਆਏ ਹੋ? ਤੁਸੀਂ ਤਾਂ ਫਰਿਸ਼ਤੇ ਹੋ। ਮੇਰੇ ਵਰਗੇ ਰੋਗੀ ਨੂੰ ਵੇਖ ਕੇ ਲੋਕ ਮੇਰੇ ਤੋਂ ਡਰ ਕੇ ਦੂਰ ਭੱਜਦੇ ਆ ਤੇ ਤੁਸੀਂ ਮੈਨੂੰ ਆਪਣੇ ਹੱਥੀਂ ਭੋਜਨ ਛਕਾ ਰਹੇ ਹੋ। ਮੇਰੇ ਤਾਂ ਰਿਸ਼ਤੇਦਾਰਾਂ ਨੇ, ਦੋਸਤਾਂ ਮਿੱਤਰਾਂ ਨੇ, ਇੱਥੋਂ ਤੱਕ ਕਿ ਮੇਰੇ ਘਰਦਿਆਂ ਨੇ ਮੇਰਾ ਸਾਥ ਛੱਡ ਦਿੱਤਾ, ਮੈਨੂੰ ਘਰੋਂ ਬਾਹਰ ਕੱਢ ਦਿੱਤਾ ਵੀ ਕਿਤੇ ਸਾਨੂੰ ਵੀ ਇਹ ਦੁੱਖ ਰੋਗ ਨਾ ਲੱਗ ਜਾਵੇ। ਪਰ ਤੁਹਾਨੂੰ ਮੇਰੇ ਤੋਂ ਡਰ ਨਹੀਂ ਲੱਗਦਾ? ਤੁਸੀਂ ਤਾਂ ਮੈਨੂੰ ਹੱਥੀਂ ਭੋਜਨ ਪ੍ਰਸ਼ਾਦਾ ਛਕਾ ਰਹੇ ਹੋ, ਮੇਰੇ ਕੋਲ ਬੈਠੇ ਹੋ। ਕਹਿੰਦੇ ਉਹ ਸਿੱਖ ਨੇ, ਉਹ ਜਥੇਦਾਰ ਨੇ ਹੱਥ ਜੋੜ ਕੇ ਕਿਹਾ, ਭਾਈ ਮੈਂ ਕਿਤੋਂ ਬਾਹਰੋਂ ਨਹੀਂ ਆਇਆ, ਮੈਂ ਇਸੇ ਹੀ ਦੁਨੀਆ ਦਾ ਹਾਂ। ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਹਾਂ। ਇਹ ਮੇਰੇ ਗੁਰੂ ਦੀ ਸਿੱਖਿਆ ਹੈ, ਇਹ ਗੁਰੂ ਨੇ ਸਿਖਾਇਆ ਹੈ ਕਿ ਮਨ ਦੇ ਵਿੱਚ ਹਰੇਕ ਦੇ ਲਈ ਦਇਆ ਦੀ, ਤਰਸ ਦੀ ਭਾਵਨਾ ਰੱਖਣੀ, ਸੇਵਾ ਦੀ ਭਾਵਨਾ ਰੱਖਣੀ। ਕਹਿੰਦੇ ਉਹ ਰੋਗੀ ਮਨ ਵਿੱਚ ਸੋਚਣ ਲੱਗਾ ਵੀ ਜੇ ਗੁਰੂ ਦਾ ਸਿੱਖ ਇੰਨਾ ਪਿਆਰਾ ਏ, ਗੁਰੂ ਦਾ ਸਿੱਖ ਇੰਨਾ ਦਇਆਵਾਨ ਦਿਆਲੂ ਆ, ਤਾਂ ਫਿਰ ਗੁਰੂ ਕਿੰਨਾ ਦਇਆਵਾਨ ਦਿਆਲੂ ਹੋ ਸਕਦਾ ਏ। ਕਹਿੰਦੇ ਮਨ ਵਿੱਚ ਭਾਵਨਾ ਬਣ ਗਈ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਕਿ ਮੈਂ ਉੱਥੇ ਹੀ ਜਾ ਕੇ ਬਖਸ਼ਿਆ ਜਾ ਸਕਦਾ ਹਾਂ। ਕਹਿੰਦੇ ਇਹ ਗੁਰੂ ਦੇ ਸਿੱਖ ਦੇ ਅੱਗੇ ਉਹ ਰੋਗੀ ਨੇ ਬੇਨਤੀ ਕੀਤੀ ਕਿ ਜੇਕਰ ਤੁਸੀਂ ਮੈਨੂੰ ਆਪਣੇ ਗੁਰੂ ਦੇ ਦਰਸ਼ਨ ਕਰਾ ਦਿਓ, ਤਾਂ ਕਹਿੰਦੇ ਇਹ ਜਥੇਦਾਰ ਸਾਹਿਬ ਨੇ ਉਹ ਰੋਗੀ ਨੂੰ ਇੱਕ ਚਾਦਰ ਦੇ ਵਿੱਚ ਲਪੇਟ ਲਿਆ ਤੇ ਕਹਿੰਦੇ ਚੁੱਕ ਕੇ ਗੁਰੂ ਅਮਰਦਾਸ ਮਹਾਰਾਜ ਜੀ ਵੱਲ ਤੁਰ ਪਏ। ਸੰਗਤਾਂ ਬਾਹਰੋਂ ਬਾਹਰੀ ਉਹ ਰੋਗੀ ਨੂੰ ਚੁੱਕ ਰਹੀਆਂ ਨੇ ਤੇ ਨਾਲ ਨਾਲ gurbani de shabad ਪੜ੍ਹ ਰਹੀਆਂ ਨੇ। ਕਦੇ ਗੁਰਬਾਣੀ ਦੀਆਂ ਕੁਝ ਤੁਕਾਂ ਬੋਲਦੇ ਨੇ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇਹਿ ਸੋ ਪਾਵੇ। ਕਦੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ। ਤੇ ਕਹਿੰਦੇ ਇਹ ਪ੍ਰੇਮਾ ਰੋਗੀ ਵੀ ਸੰਗਤਾਂ ਦੇ ਨਾਲ ਨਾਲ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਾ ਹੋਇਆ ਗੁਰੂ ਸਾਹਿਬ ਜੀ ਵੱਲ ਜਾ ਰਿਹਾ ਹੈ। ਜਿਵੇਂ ਜਿਵੇਂ ਗੁਰੂ ਸਾਹਿਬ ਜੀ ਵੱਲ ਵਧ ਰਹੇ ਨੇ, ਸੰਗਤਾਂ ਦੇ ਮਨ ਦੇ ਵਿੱਚ ਪ੍ਰੇਮ ਪਿਆਰ ਭਾਵਨਾ ਤਾਂ ਪਹਿਲਾਂ ਹੀ ਸੀ, ਇਹ ਰੋਗੀ ਦੇ ਮਨ ਦਾ ਪ੍ਰੇਮ ਪਿਆਰ ਵੀ ਵਧ ਰਿਹਾ ਹੈ। ਕਦੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਹੋਣਗੇ? ਕਹਿੰਦੇ ਜਦੋਂ ਗੁਰੂ ਘਰੇ ਗਏ ਤਾਂ ਇਹ ਰੋਗੀ ਨੂੰ ਇੱਕ ਸਾਈਡ ਦੇ ਉੱਤੇ ਬਿਠਾ ਦਿੱਤਾ। ਆਪ ਸੰਗਤਾਂ ਨੇ ਇਸ਼ਨਾਨ ਕੀਤਾ, ਜਥੇਦਾਰ ਸਾਹਿਬ ਨੇ ਵੀ ਇਸ਼ਨਾਨ ਕੀਤਾ, ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਿਆ ਤੇ ਫਿਰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਤੁਰ ਪਏ। ਜਦੋਂ ਗੁਰੂ ਸਾਹਿਬ ਜੀ ਦੇ ਕੋਲ ਦਰਸ਼ਨਾਂ ਦੇ ਲਈ ਪਹੁੰਚੇ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ, ਦਿਲਾਂ ਦੀਆਂ ਜਾਣਨ ਵਾਲੇ, ਨਿਓਟਿਆਂ ਦੀ ਓਟ, ਨਿਰਾਸਰਿਆਂ ਦੇ ਆਸਰੇ, ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਜਥੇਦਾਰ ਸਾਹਿਬ, ਜਿਹਨੂੰ ਨਾਲ ਲੈ ਕੇ ਆਏ ਹੋ ਉਹਨੂੰ ਅੰਦਰ ਕਿਉਂ ਨਹੀਂ ਲਿਆਂਦਾ? ਤੇ ਕਹਿੰਦੇ ਜਥੇਦਾਰ ਸਾਹਿਬ ਨੇ ਹੱਥ ਜੋੜ ਕੇ ਕਿਹਾ, ਗੁਰੂ ਸਾਹਿਬ ਜੀ, ਉਹਨੂੰ ਕੋਹੜ ਦਾ ਰੋਗ ਹੈ, ਉਹ ਅੰਦਰ ਲਿਆਉਣ ਦੇ ਲਾਇਕ ਨਹੀਂ ਆ। ਕਹਿੰਦੇ ਗੁਰੂ ਸਾਹਿਬ ਜੀ ਨੇ ਕਿਹਾ, ਨਹੀਂ, ਜਾਓ ਜਾਓ, ਪਹਿਲਾਂ ਉਹਨੂੰ ਬਾਉਲੀ ਵਿੱਚ ਇਸ਼ਨਾਨ ਕਰਵਾਓ, ਫਿਰ ਨਵੇਂ ਸਾਫ਼ ਸੁਥਰੇ ਕੱਪੜੇ ਪਹਿਨਾ ਕੇ ਇੱਥੇ ਲੈ ਕੇ ਆਓ। ਕਹਿੰਦੇ ਉਸੇ ਹੀ ਵੇਲੇ ਉਹ ਜਥੇਦਾਰ ਸਾਹਿਬ ਤੇ ਕੁਝ ਸੰਗਤਾਂ ਨਾਲ ਉਸ ਕੋਹੜੀ ਨੂੰ, ਉਹ ਰੋਗੀ ਨੂੰ ਇਸ਼ਨਾਨ ਕਰਨ ਦੇ ਲਈ ਤੁਰ ਪਏ। ਕਹਿੰਦੇ ਜਦੋਂ ਹੀ ਇਸ਼ਨਾਨ ਕਰਵਾਇਆ, ਉਹਦਾ ਸਾਰਾ ਹੀ ਦੁੱਖ ਰੋਗ, ਉਹਦਾ ਕੋਹੜ ਖਤਮ ਹੋ ਗਿਆ, ਸਰੀਰ ਕੰਚਨ ਵਾਂਗ ਸਾਫ਼ ਹੋ ਗਿਆ। ਨਵੇਂ ਵਸਤਰ ਪਹਿਨਾ ਕੇ ਗੁਰੂ ਸਾਹਿਬ ਜੀ ਦੇ ਅੱਗੇ ਲਿਆਂਦਾ ਗਿਆ। ਕਹਿੰਦੇ ਉਹ ਰੋਗੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਕਹਿੰਦੇ ਗੁਰੂ ਸਾਹਿਬ ਜੀ ਨੇ ਮਿਹਰ ਭਰੀ ਨਜ਼ਰ ਉਹ ਰੋਗੀ ਤੇ ਫੇਰੀ, ਜਿਵੇਂ ਸਾਰੇ ਹੀ ਪਾਪ ਗੁਨਾਹ ਬਖਸ਼ ਦਿੱਤੇ ਹੋਣ। ਕਿਉਂਕਿ ਸੰਗਤ ਜੀ, ਗੁਰੂ ਸਾਹਿਬ ਜੀ ਦੀ ਨਜ਼ਰ ਜਿਹਨੂੰ ਮਿਲ ਜਾਵੇ, ਜਿਹਦੇ ਉੱਤੇ ਗੁਰੂ ਸਾਹਿਬ ਜੀ ਦੀ ਨਜ਼ਰ ਪੈ ਜਾਵੇ, ਉਹਦੇ ਸਾਰੇ ਪਾਪ ਗੁਨਾਹ ਬਖਸ਼ੇ ਜਾਂਦੇ ਆ। ਉਹ ਇੱਕ ਨਜ਼ਰ ਦੇ ਨਾਲ ਹੀ ਨਿਹਾਲ ਹੋ ਜਾਂਦਾ ਹੈ। ਕਹਿੰਦੇ ਗੁਰੂ ਸਾਹਿਬ ਜੀ ਨੇ ਕਿਹਾ, ਬੋਲ ਮੁਖ ਚੋਂ ਸਤਿਨਾਮ ਵਾਹਿਗੁਰੂ। ਗੁਰੂ ਸਾਹਿਬ ਜੀ ਨੇ ਉਹਦਾ ਨਾਮ ਪੁੱਛਿਆ, ਉਹਨੇ ਦੱਸਿਆ ਮੇਰਾ ਨਾਮ ਪ੍ਰੇਮਾ ਹੈ। ਪਰ ਗੁਰੂ ਸਾਹਿਬ ਜੀ ਨੇ ਉਹਦਾ ਨਾਮ ਉਸ ਦਿਨ ਤੋਂ ਮੁਰਾਰੀ ਰੱਖ ਦਿੱਤਾ। ਕਿਹਾ ਤੇਰਾ ਸਰੀਰ ਕੰਚਨ ਵਾਂਗ ਸਾਫ਼ ਹੋ ਗਿਆ ਹੈ, ਅੱਜ ਤੋਂ ਤੇਰਾ ਨਾਮ ਮੁਰਾਰੀ। ਅੱਜ ਤੇਰਾ ਗੁਰੂ ਘਰ ਦੇ ਵਿੱਚ ਆ ਕੇ ਨਵਾਂ ਜਨਮ ਹੋਇਆ ਹੈ। ਕਿਉਂਕਿ ਸੰਗਤ ਜੀ, ਗੁਰੂ ਘਰ ਦੇ ਵਿੱਚ ਅਸੀਂ ਉਦੋਂ ਹੀ ਪ੍ਰਵਾਨ ਆ ਜਦੋਂ ਗੁਰੂ ਵਾਲੇ ਬਣ ਜਾਂਦੇ ਆ। ਕਹਿੰਦੇ ਗੁਰੂ ਸਾਹਿਬ ਜੀ ਨੇ ਇੱਥੇ ਹੀ ਬਸ ਨਹੀਂ ਕੀਤੀ, ਮਿਹਰਾਂ ਦਾ ਮੀਂਹ ਵਰਸਾ ਦਿੱਤਾ ਉਹਦੇ ਤੇ। ਕਹਿਣ ਲੱਗੇ ਵੀ ਹੁਣ ਇਹਦਾ ਦੁੱਖ ਰੋਗ ਕੱਟਿਆ ਗਿਆ ਏ, ਸਰੀਰ ਠੀਕ ਹੋ ਗਿਆ ਏ, ਹੁਣ ਕਿਉਂ ਨਾ ਇੱਕ ਕੰਨਿਆ ਦੇਖ ਕੇ ਇਹਦਾ ਵਿਆਹ ਵੀ ਕਰ ਦਿੱਤਾ ਜਾਵੇ। ਕਹਿੰਦੇ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ ਵੀ ਜੇਕਰ ਕਿਸੇ ਸਿੱਖ ਦੀ ਧੀ ਆਨੰਦ ਕਾਰਜ ਦੇ ਯੋਗ ਆ ਤਾਂ ਦੱਸੇ। ਕਹਿੰਦੇ ਇੱਕ ਸਿੱਖ ਨੇ ਹੱਥ ਜੋੜ ਕੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਸੱਚਿਆ ਪਾਤਸ਼ਾਹ, ਮੇਰੀ ਧੀ ਵਿਆਹ ਦੇ ਯੋਗ ਆ। ਕਹਿੰਦੇ ਗੁਰੂ ਸਾਹਿਬ ਜੀ ਨੇ ਉਹ ਕੰਨਿਆ ਨੂੰ ਬੁਲਾ ਕੇ ਸੋਏ ਮੁਰਾਰੀ ਦੇ ਨਾਲ ਆਨੰਦ ਕਾਰਜ ਕਰਵਾ ਦਿੱਤਾ। ਕਹਿੰਦੇ ਜਦੋਂ ਕੁੜੀ ਦੀ ਮਾਂ ਨੂੰ ਪਤਾ ਲੱਗਾ, ਕਿਸੇ ਨੇ ਜਾ ਕੇ ਕਹਿਤਾ ਵੀ ਗੁਰੂ ਸਾਹਿਬ ਜੀ ਨੇ ਤਾਂ ਇੱਕ ਕੁੜੀ ਦੇ ਨਾਲ ਤੇਰੀ ਧੀ ਦਾ ਆਨੰਦ ਕਾਰਜ ਕਰਵਾ ਦਿੱਤਾ। ਕਹਿੰਦੇ ਉਹ ਧੀ ਦੀ ਮਾਂ ਕਹਿਣ ਲੱਗੀ, ਗੁਰੂ ਸਾਹਿਬ ਜੀ ਤੁਸੀਂ ਮੁੰਡੇ ਦਾ ਕੋਈ ਅਤਾ ਪਤਾ ਤਾਂ ਪੁੱਛ ਲੈਂਦੇ, ਕੋਈ ਜਾਤ ਬਰਾਦਰੀ ਪੁੱਛ ਲੈਂਦੇ, ਕੋਈ ਮਾਤਾ ਪਿਤਾ ਬਾਰੇ ਪੁੱਛਦੇ। ਤੇ ਕਹਿੰਦੇ ਗੁਰੂ ਸਾਹਿਬ ਜੀ ਨੇ ਕਿਹਾ, ਅੱਜ ਤੋਂ ਅਸੀਂ ਹੀ ਇਹਦੇ ਮਾਤਾ, ਅਸੀਂ ਹੀ ਇਹਦੇ ਪਿਤਾ, ਸਭ ਕੁਝ ਅਸੀਂ ਹਾਂ ਇਹਦੇ। ਸੋ ਸੰਗਤ ਜੀ, ਗੁਰੂ ਸਾਹਿਬ ਜੀ ਜਦੋਂ ਕਿਸੇ ਤੇ ਨਜ਼ਰ ਕਰਦੇ ਆ ਨਾ, ਉਹਦੇ ਸਭ ਕੁਝ ਬਣ ਜਾਂਦੀ ਹੈ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਵੀ ਗੁਰੂ ਸਾਹਿਬ ਜੀ ਜਦੋਂ ਤਰਸਦੇ ਘਰ ਦੇ ਵਿੱਚ ਆਉਂਦੇ ਆ, ਜਿਸ ਤੇ ਵੀ ਆਪਣੀ ਨਜ਼ਰ ਕਰਦੇ ਆ, ਉਹਨੂੰ ਨਿਹਾਲ ਕਰ ਦਿੰਦੇ ਆ। ਤੇ ਗੁਰੂ ਦੀ ਨਜ਼ਰ ਉਹਨਾਂ ਨੂੰ ਹੀ ਮਿਲਦੀ ਆ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਭਾਵਨਾ ਹੋਵੇ। ਗੱਲ ਸਾਰੀ ਭਾਵਨਾ ਤੇ ਭਰੋਸੇ ਦੀ ਆ।
ਜਦੋਂ ਸਾਡੀ ਭਾਵਨਾ ਭਰੋਸਾ guru ਤੇ ਪੂਰਾ ਹੋ ਗਿਆ, ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਇੱਥੋਂ ਤੱਕ ਕਿ ਮੂੰਹੋਂ ਬੋਲ ਕੇ ਕੁਝ ਮੰਗਣਾ ਹੀ ਨਹੀਂ ਪੈਂਦਾ, guru ਸਾਹਿਬ ਜੀ ਆਪੇ ਹੀ ਕਿਰਪਾ ਕਰ ਦਿੰਦੇ ਆ। ਸੋ ਜਿਹਦਾ guru ਇੰਨਾ ਸਮਰੱਥ ਹੋਵੇ, ਇੰਨਾ ਤਾਕਤਵਰ, ਇੰਨਾ ਪਾਵਰਫੁਲ ਹੋਵੇ, ਉਹਨੂੰ ਫਿਕਰ ਚਿੰਤਾ ਕਰਨ ਦੀ ਕੀ ਲੋੜ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਵੀ ਜੀਵਨ ਦੇ ਵਿੱਚ ਕੋਈ ਵੀ ਦੁੱਖ ਆ, ਪਰੇਸ਼ਾਨੀ ਆ, ਕਿਸੇ ਚੀਜ਼ ਦੀ ਘਾਟ ਆ, ਤਾਂ ਆਪਣੇ guru ਦੇ ਕੋਲੋਂ ਮੰਗਣਾ ਹੈ। ਪੂਰੀ ਭਾਵਨਾ ਪੂਰੇ ਭਰੋਸੇ ਦੇ ਨਾਲ ਮੰਗਣਾ ਹੈ। ਗੱਲ ਸਾਰੀ ਹੀ ਭਾਵਨਾ ਤੇ ਆ ਕੇ ਮੁੱਕਦੀ ਆ, ਭਰੋਸੇ ਤੇ ਆ ਕੇ ਮੁੱਕਦੀ ਆ। ਕਈ ਨਿੱਤ ਦੇ ਨੇਮੀ ਆ, ਪਰ ਅਜੇ ਤੱਕ ਮਨ ਦੇ ਵਿੱਚ guru ਸਾਹਿਬ ਜੀ ਦੇ ਲਈ ਪੂਰਾ ਭਰੋਸਾ ਨਹੀਂ ਬਣਿਆ, ਮਨ ਡਾਵਾਂ ਡੋਲ ਰਹਿੰਦਾ ਏ। ਤੇ ਕਈ ਪਹਿਲੀ ਵਾਰ ਦੇ ਵਿੱਚ ਹੀ ਇੰਨੀ ਭਾਵਨਾ, ਇੰਨਾ ਭਰੋਸਾ ਬਣਾ ਲੈਂਦੇ ਆ guru ਸਾਹਿਬ ਜੀ ਤੋਂ, ਉਹ ਇੱਕ ਵਾਰ ਵਾਹਿਗੁਰੂ ਜੀ ਕਹਿ ਕੇ ਹੀ guru ਸਾਹਿਬ ਜੀ ਨੂੰ ਲੁੱਟ ਲੈਂਦੇ ਆ, guru ਸਾਹਿਬ ਜੀ ਦੀ ਨਜ਼ਰ ਦੇ ਪਾਤਰ ਬਣ ਜਾਂਦੇ ਆ। ਸੋ ਜੋ ਜਪਣਾ ਹੈ, ਜਿੰਨਾ ਜਪਣਾ ਹੈ, ਭਾਵਨਾ ਦੇ ਨਾਲ ਜਪਣਾ ਹੈ। guru ਸਾਹਿਬ ਜੀ ਦੇ ਘਰ ਦੇ ਵਿੱਚ ਸੇਵਾ ਤੇ ਸਿਮਰਨ ਨੂੰ ਪ੍ਰਧਾਨਗੀ ਆ। ਜਦੋਂ ਵੀ ਕੋਈ ਚੀਜ਼ guru ਸਾਹਿਬ ਜੀ ਤੋਂ ਚਾਹੀਦੀ ਆ ਤਾਂ guru ਘਰ ਜਾ ਕੇ ਸੱਚੀ ਸੁੱਚੀ ਭਾਵਨਾ ਦੇ ਨਾਲ guru ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ, guru ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਹਰ ਰੋਜ਼ ਸੇਵਾ ਕਰਨੀ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਕਹਿੰਦੇ, ਸੰਗਤ ਦੀ ਸੇਵਾ ਕੀਤਿਆਂ ਸਭ ਕੁਝ ਮਿਲ ਜਾਂਦਾ ਹੈ, ਕਿਉਂਕਿ ਜੋ ਮਨੁੱਖ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਿਆਰੀ ਸੰਗਤ ਦੀ ਸੇਵਾ ਕਰਦਾ ਹੈ ਨਾ, ਉਹ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਨ ਨੂੰ ਬਹੁਤ ਭਾਉਂਦਾ ਹੈ। guru ਸਾਹਿਬ ਜੀ ਦੀ ਨਜ਼ਰ ਪ੍ਰਾਪਤ ਕਰਨ ਦੇ ਤਰੀਕੇ ਆ। ਮਹਾਂਪੁਰਖ ਜੀ ਕਹਿੰਦੇ ਰੋਜ਼ ਅੰਮ੍ਰਿਤ ਵੇਲੇ ਉੱਠੋ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਵੀ guru ਸਾਹਿਬ ਜੀ ਬਹੁਤ ਛੇਤੀ ਕਿਰਪਾ ਕਰਦੇ ਆ, ਬੜੀ ਛੇਤੀ ਤਰਸ ਦੇ ਘਰ ਦੇ ਵਿੱਚ ਆਉਂਦੇ ਆ। ਸੋ ਇਸ ਕਰਕੇ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਸਿਮਰਨ ਕਰੋ, ਗੁਰਬਾਣੀ ਦਾ ਪਾਠ ਕਰੋ, guru ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਸ਼ੁਰੂ ਕਰ ਦਿਓ, ਮਨ ਲਾ ਕੇ ਸੇਵਾ ਕਰੋ। guru ਸਾਹਿਬ ਜੀ ਆਪਣੇ ਖਜ਼ਾਨੇ ਦੇ ਵਿੱਚੋਂ ਦਾਤਾਂ ਹੀ ਨਹੀਂ ਦਿੰਦੇ, ਖਜ਼ਾਨੇ ਦੀਆਂ ਚਾਬੀਆਂ ਹੀ ਦੇ ਦਿੰਦੇ ਆ। ਲੈ ਸਿੱਖਾ, ਤੈਨੂੰ ਜੋ ਚਾਹੀਦਾ ਏ ਖੁਦ ਵਰਤ ਤੇ ਭਾਵੇਂ ਇਹਦੇ ਵਿੱਚੋਂ ਵੰਡ। ਮੰਗਣ ਵਾਲਿਆਂ ਤੋਂ ਵੰਡਣ ਵਾਲੇ ਬਣਾ ਦਿੰਦੇ ਨੇ। guru ਸਾਹਿਬ ਜੀ ਬਹੁਤ ਦਿਆਲੂ ਨੇ, ਬਹੁਤ ਕਿਰਪਾਲੂ ਨੇ। ਕੋਈ ਭਰੋਸਾ ਕਰਕੇ ਤਾਂ ਦੇਖੇ। ਫਿਰ ਆਓ ਅੱਜ ਤੋਂ ਆਪਾਂ ਵੀ ਆਪਣੇ guru ਸਾਹਿਬ ਜੀ ਤੋਂ ਭਰੋਸੇ ਦਾ ਦਾਨ, ਨਾਮ ਦਾ ਦਾਨ, ਸਾਡੇ ਵੀ ਮਨ ਦੇ ਵਿੱਚ ਆਪਣੇ guru ਦੇ ਪ੍ਰਤੀ ਇਹ ਸੱਚੀ ਸੁੱਚੀ ਭਾਵਨਾ ਆ ਜਾਵੇ, ਸਾਡੇ ਮਨ ਦੇ ਵਿੱਚ guru ਸਾਹਿਬ ਜੀ ਦੇ ਪ੍ਰਤੀ ਭਰੋਸਾ ਬਣ ਜਾਵੇ, ਤਾਂ guru ਸਾਹਿਬ ਜੀ ਸਦਾ ਹੀ ਨਾਲ ਆ, ਸਦਾ ਹੀ ਸਾਡੇ ਤੇ ਮਿਹਰਬਾਨ ਆ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਵੀ ਜ਼ਿੰਦਗੀ ਦੇ ਵਿੱਚ ਭਾਵੇਂ ਦੁੱਖ ਹੋਵੇ, ਸੁੱਖ ਹੋਵੇ, ਸਿੱਖ ਨੇ ਆਪਣੇ guru ਦਾ ਦਰ ਨਹੀਂ ਛੱਡਣਾ। ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਜਿਹੜਾ ਸਿੱਖ guru ਦਾ ਦਰ ਛੱਡ ਕੇ ਕਿਸੇ ਹੋਰ ਦਰ ਦਾ ਆਸਰਾ ਤੱਕਦਾ ਹੈ, ਉਹ ਸਿੱਖ ਠੋਕਰਾਂ ਜੋਗਾ ਰਹਿ ਜਾਂਦਾ ਹੈ, ਧੱਕਿਆਂ ਜੋਗਾ ਰਹਿ ਜਾਂਦਾ ਹੈ, ਕਿਉਂਕਿ ਜਿਹਦੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਪੂਰੀ ਨਹੀਂ ਪਈ, ਉਹਦੀ ਕਿਤੋਂ ਪੈ ਹੀ ਨਹੀਂ ਸਕਦੀ। ਭਰੋਸੇ ਦੇ ਨਾਲ ਆਪਣੇ guru ਦਾ ਦਰ ਮੱਲਣਾ ਹੈ, ਢੀਠ ਮੰਗਤੇ ਬਣ ਕੇ ਮੰਗੋ। ਜਿਸ ਦਿਨ guru ਨੂੰ ਇਹ ਯਕੀਨ ਹੋ ਗਿਆ ਵੀ ਮੇਰੇ ਇਹ ਧੀ ਪੁੱਤ ਨੇ ਮੇਰਾ ਦਰ ਛੱਡ ਕੇ ਹੋਰ ਕਿਤੇ ਨਹੀਂ ਜਾਣਾ, ਇਹਦੇ ਮਨ ਵਿੱਚ ਹੋਰ ਕਿਤੋਂ ਦੀ ਨਹੀਂ ਆਸ, ਤਾਂ ਗੁਰੂ ਸਾਹਿਬ ਜੀ ਉਸੇ ਵੇਲੇ ਗਲ ਨਾਲ ਲਾ ਲੈਂਦੇ ਆ। ਜਿਹੜਾ ਮਨੁੱਖ ਹਰ ਰੋਜ਼ guru ਦਾ ਨਾਮ ਜਪਦਾ ਹੈ, guru ਦਾ ਗਿਆਨ ਹਾਸਲ ਕਰਦਾ ਹੈ ਅਤੇ guru ਦੇ ਦੱਸੇ ਹੋਏ ਰਾਹ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ ਨਾ, guru ਸਾਹਿਬ ਜੀ ਉਹਦੇ ਉੱਤੇ ਬਹੁਤ ਕਿਰਪਾ ਕਰਦੇ ਆ। ਸੱਚ ਕਰਕੇ ਜਾਣਿਓ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਕਿੱਥੋਂ ਗੁਰੂ ਸਾਹਿਬ ਜੀ ਰਹਿਮਤਾਂ ਕਿਰਪਾ ਦਾ ਮੀਂਹ ਵਰਸਾ ਦਿੰਦੇ ਨੇ। ਜੇ ਕਿਤੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆ ਜਾਵੇ, ਉਹਨੂੰ ਖੁਦ ਮਦਦ ਮੰਗਣ ਦੇ ਲਈ ਨਹੀਂ ਜਾਣਾ ਪੈਂਦਾ, ਲੋਕ ਖੁਦ ਉਹਦੀ ਮਦਦ ਕਰਨ ਦੇ ਲਈ ਆਉਂਦੇ ਆ। ਗੁਰੂ ਨਾਨਕ ਪਾਤਸ਼ਾਹ ਆਪਣੇ ਹੀ ਪਿਆਰਿਆਂ ਨੂੰ ਫਰਿਸ਼ਤੇ ਬਣਾ ਕੇ ਆਪਣੇ ਸਿੱਖ ਦੀ ਮਦਦ ਦੇ ਲਈ ਭੇਜ ਦਿੰਦੇ ਆ। ਮਦਦ ਕਰਨ ਵਾਲੇ ਵੀ ਆਪ ਆ, ਕਰਵਾਉਣ ਵਾਲੇ ਵੀ ਆਪ ਆ, ਮਤਲਬ ਸਭ ਕੁਝ ਗੁਰੂ ਸਾਹਿਬ ਜੀ ਦੇ ਹੱਥ ਵੱਸ ਆ। ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਕਿਹੜਾ ਕੰਮ ਕਦੋਂ ਕਰਵਾਉਣਾ ਹੈ, ਕਿਹਦੇ ਤੋਂ ਕਰਵਾਉਣਾ ਹੈ, ਕਿਹਦੇ ਰਾਹੀਂ ਕਰਵਾਉਣਾ। ਸੋ ਸਮਰੱਥ guru ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਸਮਰੱਥ guru ਦੇ ਉੱਤੇ ਭਰੋਸਾ ਰੱਖ ਕੇ ਚੱਲਣਾ ਹੈ। ਤੇ ਸਿੱਖ ਦਾ ਸਮਰੱਥ guru ਕੌਣ ਆ? ਦਸਾਂ ਗੁਰਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ।